Satnam Sri Vaah Sahib Ji Rag Bilaval Fifth Mahal Do Fifth House One Universal Creator God By the Grace of the True Guru I Have Given Up All Other Efforts and Have Taken the medicine of the Nam, the name of the Lord, fevers, sins and all diseases are eradicated, and my mind is cooled and soothed. Worshipping the perfect Guru in adoration, all pains are dispelled. The Savior Lord has saved me. He has blessed me with His kind mercy. Pause. Grabbing hold of my arm, God has pulled me up and out. He has made me His own. Meditating, meditating in remembrance. my mind and body are at peace nanak has become fearless vahiguru ji ka khalsa vahiguru ji ki fatee raag bilaval mahalla panjwa dopade kar panjwa ik onkar sat gur prasad avar upav sab tyagya नाम ताप पाप सब मिटे रोग, सिटेरोग मान पया गुरपुरा यारा सगला दुख गया राखिया ਆਪਣੀ ਕਰਮਿਆ ਰਾਉ ਵਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰ ਭਇਆ ਵਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਨ ਅੱਜ ਦੇ ਪਵਿੱਤਰ ਹਕੂਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਬਿਲਾਵਲ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਰਾਗ ਬਿਲਾਵਲ ਤੇ ਦੋ ਪਦਿਆਂ ਦਾ ਇਹ ਸ਼ਬਦ ਹੈ ਘਰ ਪੰਜਵੇਂ ਸੁਰਤਾਲ ਚ ਗਾਉਣ ਦਾ ਹੁਕਮ ਹੈ ਪ੍ਰਮਾਤਮਾ ਇੱਕ ਹੈ ਜਿਸ ਦੀ ਪ੍ਰਾਪਤੀ ਸਤਿਗੁਰੂ ਦੀ ਬਖਸ਼ਿਸ਼ ਤੇ ਨਾਲ ਹੁੰਦੀ ਹੈ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਮੈਂ ਔਰ ਸਾਰੇ ਯਤਨ ਤਿਆਗ ਦਿੱਤੇ ਹਨ ਅਤੇ ਪ੍ਰਭੂ ਦੇ ਨਾਮ ਦੀ ਦਵਾਈ ਲੈ ਲਈ ਹੈ। ਬੁਖਾਰ, ਪਾਪ ਅਤੇ ਸਾਰੇ ਰੋਗ ਨਾਸ ਹੋ ਜਾਂਦੇ ਹਨ ਅਤੇ ਮੇਰਾ ਚਿੱਤ ਠੰਡਾ ਅਤੇ ਸ਼ਾਂਤ ਹੋ ਗਿਆ ਹੈ। ਪੂਰਨ ਗੁਰਾਂ ਦੀ ਆਰਾਧਨਾ ਕਰਨ ਦੁਆਰਾ ਸਾਰੇ ਦੁੱਖ ਦੂਰ ਹੋ ਗਏ। ਮੁਕਤੀ ਦੇ ਦਾਤੇ ਪ੍ਰਭੂ ਨੇ ਮੈਨੂੰ ਬਚਾ ਲਿਆ ਹੈ। ਉਸਨੇ ਮੈਨੂੰ ਆਪਣੀ ਮਿਹਰ ਨਾਲ ਬਖਸ਼ਿਆ ਹੈ। ਵਿਰਾਮ। ਮੇਰੀ ਬਾਹਾਂ ਫੜ ਕੇ ਰੱਬ ਨੇ ਮੈਨੂੰ ਬਾਹਰ ਕੱਢਿਆ ਹੈ। ਉਸਨੇ ਮੈਨੂੰ ਆਪਣਾ ਬਣਾ ਲਿਆ ਹੈ। ਸਿਮਰਨ ਕਰਕੇ ਸਿਮਰਨ ਕਰਨ ਦੁਆਰਾ ਮੇਰਾ ਮਨ ਅਤੇ ਦੇਹ ਸੁਖੀ ਹੋ ਗਏ ਹਨ। ਨਾਨਕ ਨਿਰਭਉ ਹੋ ਗਿਆ ਹੈ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ।